ਜਿਹੜੇ ਸਾਡੇ ਇੱਥੇ ਗੁਰਸਿੱਖ ਬੰਦੇ, ਅੰਮ੍ਰਿਤਧਾਰੀ ਬੰਦਿਆਂ ਦੀਆਂ ਪੱਗਾਂ ਇਹਨਾਂ ਲਾਹੀਆਂ, ਉਹਦੇ ਤੇ ਐਕਸ਼ਨ ਕੀਤਾ ਜਾਵੇ। ਤੇ ਮੈਂ ਤੇ ਉਹਨਾਂ ਨੂੰ ਵੀ ਕਿਹਾ ਕਿ ਇਹ ਤੇ ਓਪਨ ਐਂਡ ਸ਼ੱਟ ਹੈ ਕਿ ਸਾਰੇ ਚੈਨਲਾਂ 'ਚ ਆਇਆ। ਚੇਅਰਮੈਨ ਸਾਹਿਬ ਨੇ ਗੁਰਮੇਜ ਵੀਰ ਗਏ ਅੱਗ- ਅੰਦਰ ਬੈਠਾ ਹੋਇਆ, ਐਵੇਂ ਜਾ ਕੇ ਕਿਸੇ ਦੀ ਪੱਗ ਨੂੰ ਆਪਾਂ ਹੱਥ ਪਾ ਲੈਣਾ, ਅੱਗੋਂ ਕਹਿਣਾ ਕਿ ਇਹ ਤੇ ਕਿਹੜਾ ਕਿੱਲਾਂ ਲੱਗੀਆਂ।
ਹੂੰ।
ਇਹ ਇਹ ਐਮਐਲਏ ਦੀ ਵਰਡਿੰਗ ਸੀਗੀ। ਤੇ ਜੇ ਏਡੀ ਇੱਕ ਗੱਲ ਹੀ ਹੈ ਤੇ ਫਿਰ ਜੇ ਉਹ ਐਡਾ ਸਿਆਣਾ ਬੰਦਾ ਹੋ ਕੇ ਇਹੋ ਜਿਹਾ ਨਿਕਲ ਆਉਂਦਾ, ਤੇ ਮੇਰੀ ਤੇ ਉਮਰ ਹੀ ਅਜੇ ਪੰਜੀ ਸਾਲ ਜੇ, ਤੇ ਫਿਰ ਮੈਂ ਉਹ ਭਾਸ਼ਾ ਤੇ ਆ ਜਾਂਦਾ ਜਿਹੜੀ ਮੈਨੂੰ ਆਉਂਦੀ ਹੈ। ਅਸੀਂ ਤਾਂ ਉਦਾਂ ਕਹਿੰਦੇ ਨਾ ਸਿਆਣੇ ਨੂੰ।
ਇਹ- ਇਹ- ਇਸ ਮਾਹੌਲ ਦੇ ਵਿੱਚ ਇਲੈਕਸ਼ਨ ਤੁਸੀਂ ਵੇਖਦੇ ਹੋ ਬਹੁਤ ਕ੍ਰਿਟੀਕਲ।
ਦੇਖੋ ਜੀ, ਕ੍ਰਿਟੀਕਲ ਇਲੈਕਸ਼ਨ ਹੋਵੇ ਨਾ ਹੋਵੇ, ਪਰ ਜੇ ਉਹ ਇਹੋ ਜਿਹੀ ਚੀਜ਼ਾਂ ਕਰਨ ਤੇ ਆਉਣਗੇ ਤੇ ਫਿਰ ਪੁਲਿਸ ਸਾਡੇ ਕੋਲੋਂ ਵੀ ਨਾ ਇਹ ਚੀਜ਼ ਭਾਲੇ ਕਿ ਜਦੋਂ ਉਹਨਾਂ ਤੇ ਐਕਸ਼ਨ ਕੋਈ ਨਹੀਂ ਤੇ ਜਦੋਂ ਇਹ ਕੁਝ ਕਰਨ, ਤੇ ਫਿਰ ਅਸੀਂ ਤੇ ਆਹੀ ਮੰਗ ਕਰਦੇ ਹਾਂ, ਅਖੀਰ ਮੰਗ ਆਊਗੀ, ਐਫ ਆਈ ਆਰ ਨਹੀਂ ਹੋ ਰਹੀ, ਪੁਲਿਸ ਇਨਵੈਸਟੀਗੇਟ ਨਹੀਂ ਕਰ ਰਹੀ, ਤੇ ਫਿਰ ਸਾਡੇ ਕੀਤੇ ਤੇ ਵੀ ਨਾ ਕਰੇ। ਆਹ ਸਾਡੀ ਅਖੀਰਲੀ ਮੰਗ ਹੋਊ।
ਹੁਣ ਤੁਸੀਂ ਕੋਈ ਲਿਖਤੀ ਆਪਣੀ ਦਿੱਤੀ ਹੈ ਕਿਤੇ ਐਪਲੀਕੇਸ਼ਨ?
ਅਸੀਂ ਹੁਣ ਕਿਹਾ ਜੀ, ਅਸੀਂ ਡੀਡੀਆਰ ਕਟਾਵਾਂਗੇ ਹੁਣ ਜਾ ਕੇ ਕਿ ਜਿੰਨਾ ਪੱਗਾਂ ਲਾਈਆਂ ਉਹ ਤੇ ਵੀਡੀਓਗ੍ਰਾਫੀ ਹੈ।
ਓਕੇ। ਕਿਸੇ ਦੇ ਕੋਈ ਸੱਟ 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 ਸੁੱਟ ਲੱਗੀ ਕਿਸੇ ਦੇ?
ਬਿਲਕੁਲ ਲੱਗੀਆਂ ਜੀ, ਚੇਅਰਮੈਨ ਸਾਹਿਬ ਦੂਜੇ ਲਾਡੀ ਹੋਰਾਂ ਦੇ ਲੱਗੀਆਂ, ਗੁਰਮੇਜ ਦਰਗਾਬਾਦ ਤੋਂ ਸੀ, ਉਹਦੇ ਲੱਗੀਆਂ। ਮੈਂ ਤੇ ਆਪ ਨੂੰ ਸੱਟ ਲੱਗੀ ਤੇ ਤੇ ਬੰਦੇ ਨੂੰ ਦੁੱਖ ਹੀ ਕੋਈ ਨਹੀਂ। ਜਦੋਂ ਚਿੱਟੀ ਦਾੜੀ ਵਾਲੇ ਬੰਦਿਆਂ ਦੀਆਂ ਤੁਸੀਂ ਪੱਗਾਂ ਨੂੰ ਪੈ ਜਾਓ।
ਤੁਹਾਡੇ ਉਮੀਦਵਾਰਾਂ ਨੇ ਕਾਗਜ਼ ਭਰ ਲਏ ਹੁਣ?
ਹੁਣ ਭਰੇ ਗਏ ਆ ਜੀ, ਉਹਨਾਂ ਦੇ ਉਹਨਾਂ ਦੇ ਅਹ, ਫੇਰ ਉਹਨਾਂ ਟਾਈਮ ਇੱਥੇ ਖੜੇ ਰਹੇ ਉਹ।
ਕੋਈ ਰਹਿ ਤਾਂ ਨਹੀਂ ਗਿਆ?
ਨਹੀਂ, ਸਾਡੇ ਸਾਰੇ ਉਹਨਾਂ ਦੇ ਰਹਿੰਦੇ ਆ ਜੀ।
ਉਹਨਾਂ ਉਹਨਾਂ ਦੇ ਅਜੇ ਰਹਿੰਦੇ ਆ, ਉਹਨਾਂ ਦੇ ਰਹਿੰਦੇ ਅਜੇ, ਪਰ ਸਾਨੂੰ ਇਹ ਇਹ ਡਾਊਟ ਆ ਕਿ ਉਹ ਹੁਣ ਦੇਣਗੇ ਫਾਈਲਾਂ ਟਾਈਮ ਤੋਂ ਬਾਅਦ।
ਅੱਗੇ ਦੀ ਕੀ ਮੰਗ ਕੀਤੀ ਹੈ, ਕਿਉਂਕਿ VOTING ਵਾਲੇ ਦਿਨ ਵੀ ਮਾਹੌਲ ਤਣਾਅਪੂਰਨ ਹੋ ਸਕਦਾ।
ਨਹੀਂ ਜੀ, ਵੇਖੋ, ਇਹ ਇੱਥੇ ਤੇ ਹੁਣ ਆਏ ਨਾ, ਜਦੋਂ ਅਸੀਂ ਅੰਦਰ ਸੀ ਕਿਤੇ ਕੱਲਿਆਂ ਨੂੰ ਵੇਖ ਕੇ ਪਏ, ਤੇ ਜੇ ਕਿਤੇ ਤੁਸੀਂ ਆਹੀ ਚੀਜ਼ ਕਰਕੇ ਪੈਣੀ ਤੇ ਸਾਡੇ ਤੇ ਦਸਾਂ ਮਿੰਟਾਂ 'ਚ ਬੰਦੇ ਅੰਦਰ ਆ ਗਏ, ਤੇ ਇਹਨਾਂ ਨੂੰ ਚਾਰ ਘੰਟੇ ਹੋ ਗਏ ਐਮਐਲਏ ਨੂੰ ਲੈਣ ਤੱਕ ਇੱਕ ਬੰਦਾ ਨਹੀਂ ਆਇਆ।
ਟਾਈਮ
ਅਖੀਰ ਇਹਨਾਂ ਨੇ ਐਸਐਸਪੀ ਸੱਦਿਆ ਇੱਥੇ।
ਉਹਦੇ ਵਿੱਚ ਤੁਹਾਨੂੰ ਤੁਹਾਨੂੰ ਲੱਗਦਾ ਕਿ ਜਿੱਦਾਂ ਹੁਣ ਟਾਈਮ ਓਵਰ ਹੋ ਗਿਆ ਤੇ ਕਾਗਜ਼ ਦਾਖਲ ਕਰਾ ਸਕਦੇ ਨੇ?
ਉਹੀ ਤਾਂ ਗੱਲ ਹੈ ਸਾਡੀ ਕਿ ਜਦੋਂ ਤੁਹਾਡਾ ਟਾਈਮ ਅਪ ਹੋ ਗਿਆ ਕਿ ਅਹ, ਆਮ ਆਦਮੀ ਨੇ ਕਾਗਜ਼ ਤੱਕ ਨਹੀਂ ਦਾਖਲ ਕਰਾਏ।
ਤੁਸੀਂ ਐਸਐਸਪੀ ਨੂੰ ਪੁਲਿਸ ਅਫਸਰਾਂ ਦੀ ਸ਼ਿਕਾਇਤ ਕੀਤੀ?
ਬਿਲਕੁਲ ਕੀਤੀ ਜੀ।
ਕੀਤੀ ਹੈ ਜੀ, ਸਾਡੇ ਅਹ, ਇੱਥੇ ਡੀਐਸਪੀ ਦੀ ਡਿਊਟੀ ਲੱਗੀ ਸੀ ਤਲਵਿੰਦਰ ਦੀ, ਉਹਨੇ ਸ਼ਰੇਆਮ ਅੰਦਰ ਬੰਦੇ ਭੇਜੇ, ਸਾਨੂੰ ਰੋਕਿਆ। ਮੈਂ ਉਦੋਂ ਵੀ ਬੋਲਿਆ
ਕਿਉਂਕਿ ਤੁਸੀਂ ਕਹਿੰਦੇ ਸੀ ਕਿ ਸਸਪੈਂਡ ਕਰਵਾਉਂਗਾ।
ਲਲਕਾਰਾ ਉਹਨੇ ਮਾਰ।
ਇਲੈਕਸ਼ਨ ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਕੋਈ ਸ਼ਿਕਾਇਤ?
ਉਹਨੂੰ ਉਹਨੂੰ ਆਹੀ ਚੀਜ਼ ਕਰਨੀ ਆਪਾਂ। ਇਲੈਕਸ਼ਨ ਕਮਿਸ਼ਨ ਨੂੰ ਹੁਣੇ member of parliament Sukhjinder Singh Randhawa ji ਵੱਲੋਂ ਹੁਣੇ ਇਸੇ ਵਕਤ ਚਿੱਠੀ ਜਿਹੜੀ ਤਿਆਰ ਹੋ ਕੇ ਉਹਨਾਂ ਨੂੰ ਭੇਜੀ ਜਾਊਗੀ ਕਿ ਡਿਊਰਿੰਗ ਇਲੈਕਸ਼ਨ, ਇਲੈਕਸ਼ਨ ਦੀ ਥਾਂ ਦੇ ਵਿੱਚ ਇਹਨਾਂ ਦੇ ਬੰਦੇ ਜਿਹੜੇ ਸ਼ਰੇਆਮ ਵੈਪਨ ਵੀ ਲੈ ਕੇ ਆਏ ਨੇ, ਵੀਡੀਓ ਬਣੀ ਹੈ, ਜਾਂ ਤੇ ਝੂਠਾ ਹੋਊਗਾ ਜਾਂ ਵੀਡੀਓ ਪਾ ਦੂੰਗਾ ਅੱਜ ਮੈਂ।
ਵੈਪਨ ਵੈਪਨ ਤੁਸੀਂ ਦੇਖੇ ਆ?
ਉਹਦੇ ਉਹਦੇ ਭਰਾ ਨੇ ਜੇਬ 'ਚ ਪਾਇਆ ਜੀ ਨਾਲ, ਜਿਹੜਾ ਮੈਨੂੰ ਜਦੋਂ ਅਹ, ਦੂਰੋਂ ਮੈਂ ਕਿਹਾ ਸੀਗਾ ਕਿ ਫਿਰ ਇੱਧਰ ਹੀ ਆ ਜਾਓ, ਤੇ ਫਿਰ ਜ਼ਿਪ ਖੋਲ ਕੇ ਮੈਨੂੰ ਵਿਖਾਉਂਦਾ ਸੀਗਾ ਉਹਦਾ ਭਰਾ ਕਿ ਫਿਰ ਯਾਰ ਆਪ-
ਤੁਹਾਨੂੰ ਲੱਗਦਾ ਕਿ ਇਹ ਅਹ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਕੋਈ ਜਗ੍ਹਾ ਹੈਗੀ?
ਇਹ ਇਹ ਅਨਪੜ੍ਹਤਾ ਹੈ ਜੀ ਇਹਨਾਂ ਦੀ। ਇਹ ਅਨਪੜ੍ਹ ਬੰਦਿਆਂ ਦੀ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਐਵੇਂ ਅਹ, ਸਾਡੀ ਜਿਹੜੀ ਅੱਧੇ ਲੇਡੀ ਕੰਟੈਸਟ ਕਰ ਰਹੇ ਨੇ ਇਲੈਕਸ਼ਨ, ਉਹਨਾਂ ਸਾਰਿਆਂ ਦੇ ਅੱਗੇ ਤੁਸੀਂ ਜ਼ਿੱਪਾਂ ਖੋਲ ਖੋਲ ਵਿਖਾ ਰਹੇ ਹੋ। ਇਹੋ ਇਹੋ ਜਿਹਾ ਬੇਵਕੂਫ ਬੰਦਾ ਹੈ ਇਹਦਾ ਭਰਾ।
ਫਰਦਰ ਕੀ ਸਟੈਪ ਹੈ ਹੁਣ ਤੁਹਾਡਾ, ਕੀ ਲੈਣ?
ਇੱਥੇ ਬੈਠੇ ਹਾਂ ਜੀ ਜਦ ਤੱਕ ਸਾਡੀ ਅਹ, ਇਹਨਾਂ ਤੇ ਕਾਰਵਾਈ ਡੀਡੀਆਰ ਨਹੀਂ ਕੱਟੀ ਜਾਂਦੀ, ਕਾਰਵਾਈ ਨਹੀਂ ਹੁੰਦੀ, ਜਿੰਨਾ ਬੰਦੇ ਨੇ ਪੱਗਾਂ ਲਾਈਆਂ, ਸਾਨੂੰ ਕੁੱਟ ਮਾਰਦਾ ਸਾਨੂੰ ਕੋਈ ਨਹੀਂ ਗਾ।
ਤਦ ਤੱਕ ਬੈਠੇ।
ਉਹ ਤੇ ਹੁਣ ਕੱਲ ਨੂੰ ਐਮਐਲਏ ਕਹਿ ਦੂਗਾ ਕਿ ਮੇਰੇ ਮੂੰਹ ਤੇ ਚਾਰ ਚਪੇੜਾਂ ਮਾਰ ਗਏ ਇਹ ਕਰਦੇ, ਉੱਤੇ ਵੀ ਕਰਦੇ ਜੀ, ਵੱਜੀਆਂ ਹੋਣਗੀਆਂ ਤੇ ਕਰਾ ਦਿਓ।
ਉਹ ਕਹਿੰਦੇ ਪੱਗਾਂ 'ਚ ਕਿਹੜਾ ਕਿੱਲ ਫਸਾਏ ਨੇ।
ਇਹ ਤੇ ਫਿਰ ਉਹਦੀ ਗੱਲ ਹੈ ਨਾ, ਅਨਪੜ੍ਹਤਾ। ਮੈਂ ਤੁਹਾਨੂੰ ਪਹਿਲਾਂ ਵੀ ਬੋਲਿਆ ਤੇ ਅਨਪੜ੍ਹਤਾ ਵਾਲੀ ਗੱਲ ਹੈ।
ਇਹ ਸ਼ਦਾਈਆਂ ਵਾਲੇ ਕੰਮ ਹੈ ਨਾ।
ਇਹ ਤੇ ਇਹ ਚ ਮੇਨ ਚੀਜ਼ ਆ ਵੇਖੀ ਜਾਵੇ ਕਿ ਤੁਸੀਂ ਪੱਗ ਦੀ ਇਸ ਹੱਦ ਤੱਕ ਬੇਅਦਬੀ ਕਰ ਰਹੇ ਹੋ ਕਿ ਪਹਿਲਾਂ ਅਸੀਂ ਲਾਹੀਏ ਤੇ ਫਿਰ ਅਸੀਂ ਅਗਲੇ ਨੂੰ ਕਹੀਏ ਉਹ ਚ ਕਿਹੜਾ ਕਿੱਲਾਂ ਲੱਗੀਆਂ ਜੀ। ਇਹ ਸਤਿਕਾਰ ਕਰਨ ਵਾਲੀ ਚੀਜ਼ ਹੁੰਦੀ ਹੈ। ਇਹ ਬੰਦੇ ਦੀ ਇੱਜ਼ਤ ਲੀੜਾ ਨਹੀਂ ਹੁੰਦਾ ਸਰੀਰ ਤੇ, ਉਹਦੀ ਪੱਗ ਹੁੰਦੀ ਹੈ। ਧੜੋਂ ਭਾਵੇਂ ਨੰਗਾ ਤੁਰੀ ਜਾਵੇ ਤੇ ਸਿਰ ਤੇ ਪੱਗ ਹੋਵੇ ਤੇ ਫਿਰ ਉਹ ਇੱਜ਼ਤ ਬੰਦਾ ਮੰਨਦਾ ਹੁੰਦਾ ਆਪਣੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਸੈਟੀਸਫਾਈ?
ਨਹੀਂ ਜੀ, ਉਹਦੇ ਸਰਟੀਫਿਕੇਟ ਅੱਜ ਉਹਨਾਂ ਨੇ ਕਿਹਾ ਕਿ ਅਸੀਂ ਅਹ, ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ।
ਅਜੇ ਨਹੀਂ।
ਮੈਂ ਕਿਹਾ ਮੈਂ ਇੱਥੇ ਹੀ ਬੈਠਾ ਜੀ। ਐਮਐਲਏ ਸਾਹਿਬ ਮੇਰੇ ਹਿਸਾਬ ਨਾਲ ਭੱਜ ਗਏ ਨੇ ਇੱਥੋਂ, ਕੰਧਾਂ ਕੁੰਧਾਂ ਟੱਪ ਕੇ ਗਏ ਨੇ, ਕਿਉਂਕਿ ਗੇਟ ਤੇ ਹੋਰ ਹੈ ਨਹੀਂ ਕੋਈ, ਲੱਭੇ ਨਹੀਂ ਸਾਨੂੰ। ਚਾਰ ਘੰਟੇ ਵੀ ਉਹਨਾਂ ਟਾਈਮ ਤੇ ਬਾਹਰ ਹੀ ਬੈਠੇ ਰਹੇ ਸੀ। ਉਹਨਾਂ ਤੋਂ ਪਤਾ ਨਹੀਂ ਕੀ ਮੰਗ ਮੰਗ ਇਹਨਾਂ ਨੇ ਕੀਤੀ ਹੋਣੀ, ਉਹ ਨਹੀਂ ਮੈਨੂੰ ਪਤਾ।
ਇਹ ਜੀ ਅਸੀਂ ਡੇਰਾ ਬਾਬਾ ਨਾਨਕ ਖੜੇ ਹੈਗੇ ਆ ਤੇ ਨੋਮੀਨੇਸ਼ਨ ਸੈਂਟਰ ਸੀਗਾ ਤੇ ਤਿੰਨ ਵਜੇ ਤੱਕ ਜਿਹੜੀ ਨੋਮੀਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ ਤੇ ਮੈਂ ਥੋੜਾ ਲੇਟ ਆਇਆ ਸੀ। ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਭਰਨੇ ਸੀ, ਉਹਨਾਂ ਨੇ ਆਪਣਾ ਨੋਮੀਨੇਸ਼ਨ ਫਾਰਮ ਜਿਹੜੇ ਹੈਗੇ ਭਰ ਲਏ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਥੀਆਂ ਇੱਥੇ,
ਇਹ ਜੀ ਅਹ, ਅਹ, ਜਿਹੜੇ ਦੂਸਰੀ ਧਿਰ ਹੈਗੀ ਹੈ ਐਲੀਗੇਸ਼ਨ ਲਗਾ ਰਹੀ ਹੈ, ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਤਾਂ।
ਕੈਮਰੇ 'ਚ ਕੈਦ ਹੈ ਸਰ, ਪੱਗਾਂ ਲੱਥੀਆਂ ਨੇ ਔਰ
ਹਾਂਜੀ ਬਿਲਕੁਲ, ਮੈਂ ਤਾਂ ਕਹਿ ਰਿਹਾ ਵੈਰੀਫਾਈ ਕਰਾਂਗੇ ਜੀ, ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਵੀ ਕਰਾਂਗੇ।
ਵੱਡੀ ਗੱਲ ਆ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਹਮਣੇ ਸਾਹਮਣੇ ਉਸ ਲੈਵਲ ਦੀ ਗੰਦੀ ਗਾਲੀ ਗਲੋਚ, ਜਿੱਥੇ ਲੇਡੀਜ਼ ਇੰਨੀਆਂ ਮੌਜੂਦ ਆ, ਦੋਵੇਂ ਧਿਰਾਂ ਵੱਲੋਂ ਕੀਤੀ।
ਦੇਖੋ ਜੀ, ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈਗੀ ਹੈ, ਬਿਲਕੁਲ ਦੋ ਧਿਰਾਂ ਇੱਥੇ ਆਈਆਂ ਹੈਗੀਆਂ ਤੇ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ। ਇੱਕ ਧਿਰ ਉੱਧਰ ਖੜੀ ਹੈਗੀ ਹੈ ਤੇ ਦੂਜੀ ਧਿਰ ਬਾਹਰ ਹੈਗੀ ਹੈ।
ਵਿਰੋਧੀ ਤੇ ਰੋਲੋ।
ਪਰ ਐਸਐਸਪੀ ਸਾਹਿਬ, ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ ਆਮ ਆਦਮੀ ਪਾਰਟੀ ਨੇ ਕੁਝ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਸਾਰੇ ਤੁਸੀਂ ਇੱਕ ਮਿੰਟ ਜੀ, ਇੱਕ ਮਿੰਟ ਇੱਕ ਮਿੰਟ ਮੇਰਾ ਗੱਲ ਸੁਣੋ।
ਮੇਰੀ ਤੁਸੀਂ ਗੱਲ ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਮੈਂ ਮੈਂ
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ, ਜੇ ਕੋਈ ਇਦਾਂ ਦੀ ਗੱਲ ਹੈਗੀ ਅਸੀਂ ਉਹਨੂੰ ਵੈਰੀਫਾਈ ਕਰਾਂਗੇ। ਮੈਂ ਤਾਂ ਕਹਿ ਰਿਹਾ ਹੈਗਾ ਮੈਂ ਇੱਥੇ ਖੜਾ, ਬਿਲਕੁਲ ਸਿਚੁਏਸ਼ਨ ਪੀਸਫੁਲ ਹੈ। ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ, ਜੇ ਕੋਈ ਇਦਾਂ ਦੀ ਗੱਲ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਤੁਸੀਂ ਜਿਹੜੀ ਗੱਲ ਕਹੀ, ਅਸੀਂ ਵੈਰੀਫਾਈ ਕਰਾਂਗੇ ਇਹਨੂੰ। ਸਾਨੂੰ ਕੁਝ ਲੱਗੇਗਾ ਇਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਨਹੀਂ ਸੀਗਾ, ਅਸੀਂ ਕਾਰਵਾਈ ਕਰਾਂਗੇ ਅਕੋਰਡਿੰਗਲੀ।
ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ,
ਹਾਂਜੀ ਹਾਂ ਬਿਲਕੁਲ, ਤੁਸੀਂ ਐਪਲੀਕੇਸ਼ਨ ਦਿਓ, ਜਿਹੜੇ ਵੀ ਕੰਪਲੇਂਟ ਕਰਨਾ ਚਾਹੁੰਦੇ ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਸ਼ਰੇਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ, ਗਾਲੀ ਗਲੋਚ ਹੁੰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕਾਰਵਾਈ ਕੀਤੀ।
ਜਦੋਂ ਤੋਂ ਦੇਖੋ ਜੀ ਮੈਂ ਇੱਥੇ ਆਇਆ, ਤੁਸੀਂ ਪਿੱਛੇ ਕੈਮਰਾ ਵੀ ਘੁਮਾ ਲਓ, ਬਿਲਕੁਲ ਸ਼ਾਂਤ ਹੈਗੀ ਸਥਿਤੀ। ਸਾਨੂੰ ਕੋਈ ਵੀ ਕੰਪਲੇਂਟ ਆਏਗੀ ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਉਹਦੇ ਤੇ ਵੈਰੀਫਾਈ ਕਰਾਂਗੇ।
ਪਰ ਸਰ, ਇੰਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਵੀ ਮਤਲਬ ਜਿਹੜੀ ਆਪਾਂ
ਉਹ ਤਾਂ ਹੁਣ ਦੇਖੋ ਜੀ ਨੋਮੀਨੇਸ਼ਨ ਸੈਂਟਰ ਹੈਗਾ, ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੀਸਫੁਲੀ ਨਿਬੜਿਆ ਹੈਗਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ ਅਸੀਂ ਵੈਰੀਫਾਈ ਕਰਾਂਗੇ।
ਡਰ ਦਾ ਮਾਹੌਲ ਡਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨੋਮੀਨੇਸ਼ਨ ਭਰਵਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ ਪਿਆ।
ਨਹੀਂ ਦੇਖੋ ਜੀ, ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ, ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਅਹ, ਜਿਹੜਾ ਵੀ ਨੋਮੀਨੇਸ਼ਨ ਜਿਹਦੇ ਭਰਨੇ ਸੀ ਉਹਨੇ ਭਰੇ ਹੈਗੇ। ਜਿਹੜੀਆਂ ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ।
ਕੋਈ ਸ਼ਿਕਾਇਤ ਦਰਜ ਕਰਾਈ ਗਈ ਉਹਨਾਂ ਨੂੰ? ਕੋਈ ਉਹਨਾਂ ਨੇ?